ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਗੂ Jagjit Singh Dallewal ਕਈ ਦਿਨਾਂ ਦੇ ਬਾਅਦ ਹਸਪਤਾਲ ਦੇ ਵਿੱਚੋਂ ਬਾਹਰ ਆਏ ਨੇ। ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਤੇ ਬਾਹਰ ਆਉਂਦੇ ਸਾਰ ਉਹਨਾਂ ਨੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਨੇ ਤੇ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਦੇਖੋ, ਆਪਣੀ ਜਿਹੜੀ ਲੜਾਈ 13 ਫਰਵਰੀ ਤੋਂ ਸ਼ੁਰੂ ਹੋਈ, ਉਹ ਲੜਾਈ ਹੈ ਸਾਡੇ ਦੇਸ਼ ਦਾ, ਸਾਡੀ ਕਿਸਾਨੀ ਦਾ ਫਿਊਚਰ ਬਚਾਉਣ ਵਾਸਤੇ। ਤੋ ਉਹ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਉਸ ਲੜਾਈ ਦੇ ਵਿੱਚ ਸ਼ਾਂਤਮਈ ਢੰਗ ਦੇ ਨਾਲ ਅੰਦੋਲਨ ਨੂੰ ਚਰਮ ਸੀਮਾ ਤੇ ਲਿਜਾਣ ਦਾ ਇੱਕੋ ਹੀ ਤਰੀਕਾ ਬਚਦਾ ਹੁੰਦਾ ਕਿ ਅਸੀਂ ਜਿਹੜੇ ਆਗੂ ਹਾਂ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਤਿਆਰੀ ਕਰੀਏ, ਔਰ ਉਹ ਕੀਤੀ ਸਰਕਾਰ ਨੇ। ਜਿਹੜਾ ਵੀ ਮਤਲਬ ਮੈਂ ਕਹੂੰਗਾ ਜੋ ਕੁਝ ਕੀਤਾ ਪੰਜਾਬ ਸਰਕਾਰ ਨੇ, ਬਿਲਕੁਲ ਭਾਜਪਾ ਦੀ ਜਾਂ ਇਹ ਕਹਾਂ ਕੇਂਦਰ ਦੀ ਬੁੱਕਲ 'ਚ ਬਹਿ ਕੇ ਜੋ ਕੁਝ ਕੀਤਾ ਕੀਤਾ। ਜਦੋਂ ਸਾਡੀ ਲੜਾਈ ਕੇਂਦਰ ਨਾਲ ਹੈ, ਪੰਜਾਬ ਸਰਕਾਰ ਨਾਲ ਕੋਈ ਰੌਲਾ ਹੀ ਨਹੀਂ, ਪੰਜਾਬ ਸਰਕਾਰ ਦਾ ਕੋਈ ਮਤਲਬ ਹੀ ਨਹੀਂ, ਤੇ ਪੰਜਾਬ ਸਰਕਾਰ ਨੇ ਰਾਤ ਨੂੰ ਜਾ ਕੇ ਉੱਥੋਂ ਚੱਕਿਆ, ਇੱਥੇ ਲਿਆ ਕੇ ਸਾਨੂੰ ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਜਿਹੜੀ ਗੱਲ ਕਰਦੇ ਆਪਾਂ ਦਾਖਲ ਦੀ ਜਾਂ ਡਿਸਚਾਰਜ ਦੀ, ਹੁਣ ਤੁਸੀਂ ਮੈਨੂੰ ਅੰਦਾਜ਼ਾ ਲਾ ਕੇ ਦੱਸਿਓ ਕਿ ਬਈ ਮੇਰੇ ਕੋਲ ਕੋਈ ਮੋਬਾਈਲ ਨਹੀਂ ਆਉਣ ਦਿੱਤਾ। ਜਿੱਥੇ ਮੈਨੂੰ ਰੱਖਿਆ ਗਿਆ ਹਸਪੀਟਲ ਦੇ ਵਿੱਚ ਰੱਖਿਆ, ਹਸਪੀਟਲ 'ਚ ਹੀ ਗਿਆ, ਲੇਕਿਨ ਜਿੱਥੇ ਰੱਖਿਆ ਗਿਆ ਉਸ Ward ਦੇ ਵਿੱਚ ਕਿਸੇ ਵੀ ਹੋਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਵੀ ਮੋਬਾਈਲ ਤੱਕ ਨਹੀਂ ਲਿਜਾਣ ਦਿੱਤਾ ਗਿਆ। ਤਾਂ ਫਿਰ ਇਹਨੂੰ ਆਪਾਂ ਕੀ ਮੰਨਾਂਗੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੈ ਜਾਂ ਫਿਰ ਮਤਲਬ ਨਜ਼ਰਬੰਦ ਹੈ? ਸੱਚਾਈ ਇਹ ਸੀਗਾ ਕਿ ਇੱਥੇ ਨਜ਼ਰਬੰਦ ਰੱਖਿਆ ਗਿਆ ਹੈ, ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਨੇ ਜਾਂ ਸਾਡੇ ਕਿਸਾਨਾਂ ਦੇ ਦ੍ਰਿੜ ਇਰਾਦੇ, ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਦ੍ਰਿੜ ਸੀ ਇਸ ਗੱਲ ਦੇ ਉੱਤੇ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅਨਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ ਉਹਨੂੰ ਨਹੀਂ ਤੋੜਾਂਗੇ, ਉਹ ਜਾਰੀ ਰਹੇਗਾ। ਦੂਜੀ ਗੱਲ, ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟਰੀਟਮੈਂਟ ਦੇ ਦਈਏ ਜੀ, ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ, ਤੁਹਾਡਾ ਬਲੱਡ ਲੈ ਲਈਏ, ਤੁਹਾਡੇ ਟੈਸਟ ਕਰ ਲਈਏ ਜੀ, ਤੁਹਾਡਾ ਫਲਾਂ ਕਰ ਲਈਏ, ਧੌਂਕਾ ਕਰ ਲਈਏ। ਲੇਕਿਨ ਮੇਰੀ ਇੱਕੋ ਗੱਲ ਸੀਗੀ ਕਿ ਦੇਖੋ, ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ, ਅਸੀਂ ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਔਰ ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ ਹੁੰਦਾਗਾ, ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ।
ਔਰ ਉਹਦੇ ਚੋਂ ਅਸੀਂ ਦ੍ਰਿੜ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟਰੀਟਮੈਂਟ, ਨਾ ਕੋਈ ਚੈੱਕਅਪ, ਨਾ ਕੁਛ ਨਹੀਂ, ਔਰ ਪੁਲਿਸ ਦੀ ਕਸਟਡੀ 'ਚ ਰਹੇ ਆ। ਤੁਸੀਂ ਦੇਖਿਆ ਹੋਵੇਗਾ, ਤੁਹਾਨੂੰ ਕਿਹੜਾ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ। ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਖਿਆਲ ਹੈ ਬਹੁਤ ਸਾਰੇ ਪੱਤਰਕਾਰ ਵੀ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ।
ਕੋਈ ਮੈਡੀਸਨ ਇਸ ਦੌਰਾਨ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦਿੱਤੀ ਹੋਵੇ 2-3 ਦਿਨ ਤੁਸੀਂ ਕੋਈ?
ਨਹੀਂ, ਮੈਡੀਸਨ ਦਾ ਮਤਲਬ ਹੀ ਨਹੀਂ ਹੈ, ਕੋਈ ਮੈਡੀਸਨ ਨਹੀਂ, ਕੋਈ ਟੈਸਟ ਨਹੀਂ, ਈਵਨ ਕਿ ਬਲੱਡ ਪ੍ਰੈਸ਼ਰ ਦਾ ਵੀ ਚੈੱਕਅਪ ਕਰਨਾ ਤਾਂ ਮਾਮੂਲੀ ਗੱਲ ਹੈ, ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ। ਅਗਰ ਕਰਨ ਦੀ ਵੀ ਗੱਲ ਹੁੰਦੀ, ਅਸੀਂ ਕਰਵਾਉਣਾ ਵੀ ਨਹੀਂ ਸੀਗਾ। ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ ਤੇ ਮਰਨ ਵਰਤ ਸਾਡਾ ਮਤਲਬ, ਦੇਖੋ ਦੋ ਗੱਲਾਂ ਨੇ, ਜਾਂ ਤਾਂ ਅਸੀਂ ਅਗਰ ਮਰਨ ਵਰਤ ਦੀ ਇਸ ਲੜਾਈ ਨਾਲ ਅਗਰ ਜਿੱਤ ਕੇ MSP ਲੈ ਕੇ ਦੇਤੀ ਤਾਂ ਸਮਝ ਲਓ 100 ਸਾਲ, ਘੱਟੋ ਘੱਟ 100 ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ। ਅਗਰ ਨਹੀਂ ਸਾਨੂੰ ਇਹ ਮਿਲਦਾ ਤੇ ਸਾਡੀ ਡੈਥ ਹੁੰਦੀ ਹੈ ਤਾਂ ਸਮਝ ਲਓ ਅੰਦੋਲਨ ਕਰਨ ਵਾਲੀ ਜਮਾਤ ਅੱਗੇ ਮਤਲਬ ਸਰਵਾਈਵ ਕਰਦੀ ਰਹੇਗੀ, ਅੰਦੋਲਨ ਜਿਉਂਦਾ ਰਹੇਗਾ। ਸੋ ਸਾਡਾ ਦੋਨੇ ਹੱਥੀਂ ਸਾਡੀ ਜਿੱਤ ਹੈ। ਜੇ ਅਸੀਂ ਲੈ ਜਾਂਗੇ ਕੁਝ ਕਿਸਾਨਾਂ ਨੂੰ ਤਾਂ ਵੀ ਸਾਡੀ ਜਿੱਤ ਹੈ, ਜੇ ਅਸੀਂ ਸ਼ਹਾਦਤ ਪਾ ਜਾਂਗੇ ਤਾਂ ਵੀ ਸਾਡਾ ਅੰਦੋਲਨ ਕਰਨ ਵਾਲੇ।
ਐਡਮਿਟ ਜਦੋਂ ਕਰਾਇਆ ਜਾਂਦਾ ਵਾ, ਇੱਕ ਕਾਰਡ ਬਣਦਾ ਵਾ, ਕੀ ਤੁਹਾਡਾ ਕਾਰਡ ਬਣਾਇਆ ਗਿਆ ਸੀ DMC ਵੱਲੋਂ?
ਨਹੀਂ, ਕੁਛ ਨਹੀਂ ਬਣਾਇਆ ਗਿਆ ਮੇਰਾ ਕਾਰਡ ਕੂੜ ਇੱਥੇ।
ਅੱਜ ਮੈਡੀਕਲ ਬੁਲੇਟਿਨ ਜਾਰੀ ਹੋਇਆ ਜੀ ਅੱਜ।
ਪੁਲਿਸ ਵੱਲੋਂ?
DMC ਵੱਲੋਂ ਜਾਰੀ ਕੀਤਾ ਗਿਆ।
DMC ਵੱਲੋਂ। ਦੇਖੋ, ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਨਾ, ਉਹਨਾਂ ਕੀ ਦੱਸਿਆ ਫਿਰ ਮੈਡੀਕਲ ਦੇ ਵਿੱਚ ਕੀ ਲੱਭਿਆ ਮੇਰੇ ਮੈਡੀਕਲ 'ਚ?
ਬਸ ਉਹ ਕਹਿੰਦੇ ਠੀਕ ਹੈ ਜੀ Dallewal ਸਾਹਿਬ।
ਬਸ Dallewal ਸਾਹਿਬ ਠੀਕ ਹੈ। ਉਹਨਾਂ ਨੂੰ ਮੇਰੇ ਸਾਹਮਣੇ ਲਿਆਓ, ਇੱਕ ਵੀ ਇਹਨਾਂ ਦਾ ਸੁਪਰਡੈਂਟ ਨੂੰ ਲਿਆਓ ਕਿ ਵੀ ਮੇਰਾ ਮੈਡੀਕਲ ਦਾ ਕਰਿਆ ਕੀ ਤੁਸੀਂ, ਕੀ ਮੇਰਾ ਤੁਸੀਂ BP check ਕੀਤਾ, ਕੀ ਤੁਸੀਂ ਮੇਰਾ ਬਲੱਡ ਲੈ ਕੇ ਕੋਈ ਟੈਸਟ ਕੀਤੇ, ਕੀ ਮੇਰੀ ਸ਼ੂਗਰ ਚੈੱਕ ਕੀਤੀ, ਕਿਹੜੀ ਕੀਤੀ ਹੈ?
ਦੱਸ ਦਈਏ ਕਿ ਕਿਸਾਨ ਆਗੂ Jagjit Singh Dallewal ਨੇ ਮਰਨ ਵਰਤ ਦੇ ਉੱਤੇ ਬੈਠਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਤੇ ਹੁਣ ਉਹਨਾਂ ਨੂੰ ਉੱਥੋਂ ਰਿਹਾ ਕਰ ਦਿੱਤਾ ਗਿਆ ਹੈ। ਤੇ Jagjit Singh Dallewal ਨੇ ਕਿਹਾ ਹੈ ਕਿ ਅਗਲੀ ਰਣਨੀਤੀ ਵੀ ਤੈਅ ਕੀਤੀ ਜਾਵੇਗੀ। ਦੇਖਣਾ ਹੋਵੇਗਾ ਕਿਸਾਨ ਅਗਲਾ ਕਦਮ ਕੀ ਚੁੱਕਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।